ਤੁਹਾਨੂੰ ਧੰਨਵਾਦ ਤੁਸੀਂ ਅੱਜ ਆਪ ਦੇ ਚਰਨ ਯੂਨਿਟ ਦੇ ਸਪੈਸ਼ਲਿਟੀ ਹਸਪੀਟਲ ਵਿੱਚ ਪਾਇਆ ਸਾਡਾ ਜੋ ਮੇਨ ਏਮ ਹੈ ਇਸ ਕਾਨਫਰੰਸ ਦੇ ਰਾਹੀਂ ਇੱਕ ਜਾਗਰੂਕਤਾ ਫੈਲਾਉਂਦਾ ਹੈ ਇੱਕ ਸਰਜਰੀ ਕੀਤੀ ਸੀ ਅਸੀਂ ਇੱਥੇ 22 ਮਈ ਨੂੰ ਲਾਸਟ ਬੰਦ ਉਹ ਇੰਨੀ ਰੇਅਰ ਸਰਜਰੀ ਹੈ ਕਿ ਬਹੁਤ ਹੀ ਘੱਟ ਜਗ੍ਹਾ ਤੇ ਉਹ ਕੀਤੀ ਜਾਂਦੀ ਹੈ ਬਟ ਇਹ ਕਹਿਣਾ ਕਿ ਉਹ ਸਰਜਰੀਜ਼ ਜਾਂ ਆਬਜੇ ਪੇਸ਼ੈਂਟ ਨਹੀਂ ਹੁੰਦੇ ਇਹ ਨਹੀਂ ਹੈ ਬਹੁਤ ਕਾਮਨ ਹੈ ਆਪਾਂ ਸੁਣਦੇ ਕਿਸਦਾ ਹੱਥ ਕੱਟਿਆ ਗਿਆ ਪਰ ਬਗਦੇਨੀ ਸੁੰਦਕੂਰ ਦੁਬਾਰਾ ਕੱਟਿਆ ਵਾ ਬਿਲਕੁਲ ਲੱਗ ਹੋਇਆ ਵਾਪਸ ਲਾਇਆ ਜਾ ਸਕੇ ਸਰ ਜੇ ਕਿਦਾਂ ਕੱਟਿਆ ਗਿਆ ਸਾਥ ਇਹਨਾਂ ਦਾ ਜੇ ਕੱਟੇ ਨਾ ਠੀਕ ਕਟਵਾ ਸੀਗੀ ਤੇ ਕਿਸ ਤਰ੍ਹਾਂ ਹਾਲਤ ਇੱਥੇ ਪਹੁੰਚੇ ਇਹ ਸਰ ਫੂਡ ਪ੍ਰੋਸੈਸਿੰਗ ਯੂਨਿਟ ਦੇ ਵਿੱਚ ਕੰਮ ਕਰਦੇ ਆ ਤਾਂ ਉਸ ਟਾਈਮ ਤੇ ਇਹਨਾਂ ਦਾ ਮਿਕਸਰ ਜਿਵੇਂ ਆਪਾਂ ਕਹਿੰਨੇ ਆ ਆਟਾ ਜਿਵੇਂ ਮਿਕਸ ਕਰਦਾ ਉਸ ਸਾਫ ਸੇ ਉਵੇਂ ਮਿਕਸਿੰਗ ਵਾਲੀ ਮਸ਼ੀਨ 'ਚ ਇਹਨਾਂ ਦਾ ਹੱਥ ਆ ਗਿਆ ਸੀਗਾ ਐਂਡ ਹੱਥੇ ਅਲੱਗ ਇੱਕ ਬੋਰੀ ਵਿੱਚ ਲੈ ਕੇ ਆਏ ਸੀ ਸਾਡੇ ਕੋਲ ਬਾਂ ਅਲੱਗ ਸੀ ਤੇ ਹੱਥ ਇੱਕ ਅਲੱਗ ਬੋਰੀ ਵਿੱਚ ਲੈ ਕੇ ਹੋਏ ਸੀ ਕਿੰਨਾ ਕਿ ਚੈਲੈਂਜਿੰਗ ਸੀ ਗੱਲ ਦੇਖੋ ਸਰ ਇਹ ਚੈਲੈਂਜਿੰਗ ਦੋ ਤਰ੍ਹਾਂ ਨਾਲ ਬੰਦ ਹੈ ਸਭ ਤੋਂ ਜ਼ਿਆਦਾ ਇੱਕ ਤਾਂ ਜਦੋਂ ਸਰੀਰ ਤੋਂ ਕੋਈ ਅੰਗ ਅਲੱਗ ਹੋ ਜਾਂਦਾ ਹੈ ਉਦੋਂ ਉਹਦੀ ਬਲੱਡ ਸਪਲਾਈ ਖਤਮ ਹੋ ਜਾਂਦੀ ਹੈ ਤਾਂ ਕੁਝ ਦਿਨ ਤੱਕ ਤੁਹਾਨੂੰ ਵੀ ਪਤਾ ਹੈ ਕਿ ਬਲੱਡ ਸਪਲਾਈ ਖਤਮ ਹੋ ਜੇ ਦੁਬਾਰਾ ਉਹਨੂੰ ਜ਼ਿੰਦਾ ਕਰਨਾ ਬਹੁਤ ਔਖੀ ਚੀਜ਼ ਹੈ ਇੱਕ ਤਾਂ ਕੁਇਕ ਰਿਸਪੌਂਸ ਸਭ ਤੋਂ ਜ਼ਰੂਰੀ ਹੈ ਤੇ ਦੂਸਰਾ ਸਰਜਿਕਲ ਟੈਕਨੀਕ ਜਿਹੜੀ ਹੈ ਉਹ ਇੰਨੀ ਸਹੀ ਹੋਣੀ ਚਾਹੀਦੀ ਹੈ ਕਿ ਉਹਦੇ ਵਿੱਚ ਜਿਹੜੀ ਨਸਾਂ ਆਪਾਂ ਜੋੜੀਆਂ ਹਨ ਉਹਨਾਂ 'ਚ ਕੋਈ ਕਲੌਟ ਨਾ ਆਵੇ ਜਿਹੜੀਆਂ ਹੱਡੀਆਂ ਨੇ ਬਿਲਕੁਲ ਸਹੀ ਜੁੜਨ ਤਾਂ ਕਿ ਉਹ ਹਿੱਲਣ ਨਾ ਤਾਂ ਕਿ ਇਹ ਬਚ ਸਕੇ ਕਿੰਨੇ ਟਾਈਮ ਦੇ ਵਿੱਚ ਲਿਆਂਦਾ ਜਾਵੇ ਤਾਂ ਆਪਾਂ ਜਿਹੜਾ ਸਰ ਬੈਸਟ ਟਾਈਮ ਮੰਨਿਆ ਜਾਂਦਾ 6 ਘੰਟੇ ਦੇ ਅੰਦਰ ਪਰ देयर ਆਰ ਸਟੱਡੀਜ਼ ਕੇਸਿਸ ਹੈਗੀਆਂ ਜਿੱਥੇ 24 24 48 48 ਘੰਟੇ ਬਾਅਦ ਵੀ ਪਰ ਜੇ ਬੈਸਟ ਰਿਜ਼ਲਟ ਕਹੇ ਜਾਂ ਤਾਂ ਉਹ 6 ਘੰਟੇ ਆਚੀ ਮੰਨੇ ਜਾਂਦਾ ਇਸ ਤਰ੍ਹਾਂ ਮੈਕਰੋਲ ਨਾ ਮਾਈਕਰੋ ਸਰਜਰੀ ਦੀ ਗੱਲ ਕਰ ਰਹੇ ਸੀ ਜੀ ਮਾਈਕਰੋ ਸਰਜਰਕਲ ਟੈਕਨੀਕਸ ਦਾ ਕਿਤਾਬ ਕਿਤੇ ਆ ਦੇ ਸਰ ਇਹਦੀ ਆਪਣੀ ਹੱਥ ਦੀਆਂ ਨਸਾਂ ਬਹੁਤ ਪਤਲੀਆਂ ਹੁੰਦੀਆਂ ਨਾਰਮਲ ਆਪਾਂ ਜੀ ਨੰਗੀ ਅੱਖ ਨਾਲ ਉਹਨੂੰ ਰਿਪੇਅਰ ਕਰਨ ਜਾਈਏ ਤਾਂ ਉਹ ਪੋਸਿਬਿਲਿਟੀ ਹੀ ਨਹੀਂ ਹੋ ਪਾਂਦੀ ਫਿਰ ਅਸੀਂ ਮਾਈਕਰੋ ਸਰਜਰਕਲ ਟੈਕਨੀਕਸ ਨਾਲ ਜਿਹੜੇ ਟਾਂਕੇ ਲਿੱਤੇ ਜਾਂਦੇ ਹੋ ਆਪਣੇ ਵਾਲਾਂ ਤੋਂ ਵੀ ਪਤਲੇ ਹੁੰਦੇ ਐ ਐਂਡ ਆਪਾਂ ਨਾਰਮਲ ਅੱਖਾਂ ਨਾਲ ਵੀ ਸ਼ਾਇਦ ਉਹਨਾਂ ਨੂੰ ਦੇਖ ਨਹੀਂ ਪਾਂਦੇ ਜਦੋਂ ਆਪਾਂ ਰਿਪੇਅਰ ਕਰਦੇ ਐ ਇਹ ਜਟਿਲ ਟੈਕਨੀਕਸ ਇਹਨਾਂ ਦੀਆਂ ਪ੍ਰੋਸੀਜਰ ਫਾਲੋ ਕਰਦੇ ਹੋਏ ਫਿਰ ਇਸ ਚੀਜ਼ ਨੂੰ ਕੀਤਾ ਜਾਂਦਾ ਇਹ ਕਿੰਨੇ ਚਰਚਾ ਪੁਰਾ ਕੰਮ ਵਰਕ ਕਰਨਾ ਸਰ ਦੇਖੋ ਪੂਰਾ ਵਰਕ ਕਰਨਾ ਤਾਂ ਸ਼ਾਇਦ ਓਵਰ ਐਸਟੀਮੇਟ ਹੈ ਆਪੇ ਹੀ ਕੰਮ ਦਾ ਬਿਕੋਜ਼ ਨਸਾ ਵੀ ਕੱਟੀਆਂ ਜਾਂਦੀਆਂ ਗ੍ਰੰਡ ਦੀਆਂ ਨਸਾ ਵੀ ਕੱਟੀਆਂ ਜਾਂਦੀਆਂ ਪਹਿਲੇ ਜਦੋਂ ਇੱਕ ਵਾਰੀ ਸੇਵ ਹੋ ਜਾਂਦਾ ਉਸ ਤੋਂ ਬਾਅਦ ਵਿੱਚ ਫਿਜ਼ੀਓਥੈਰੇਪੀ ਲੰਬੇ ਟਾਈਮ ਤੱਕ ਚੱਲਦੀ ਹੈ ਯਾ ਕੁਝ ਮਾਈਨਰ ਐਡਜਸਟਮੈਂਟਸ ਕਰਕੇ ਆਪਾਂ ਹੈਂਡ ਨੂੰ ਗੁੱਡ ਫੰਕਸ਼ਨਲ ਹੈਂਡ ਦੇ ਸਕਦੇ ਹਾਂ ਮੇਬੀ ਨਾਟ ਕੰਪਲੀਟਲੀ ਨੋਰਮਲ ਸਸ ਟਾਈਮ ਕੇਸ ਹੈ ਸਰ ਮੇਜ਼ਰ ਪਹਿਲਾਂ ਸਾਡੇ ਕੋਲ ਇੱਕ ਆਇਆ ਸੀਗਾ ਉਹ ਪੂਰਾ ਗੰਨੇ ਦੀ ਮਸ਼ੀਨਸ ਦੀ ਰਾਮ ਦਾ ਲੈ ਕੇ ਆਇਆ ਸੀ ਸੀਰ ਦੀ ਚਮੜੀ ਹੱਥ ਚ ਲੈ ਕੇ ਆਏ ਸੀ ਅਸੀਂ ਉਹ ਵੀ ਜੋੜੀ ਸੀ ਉਹ ਅਸੀਂ ਸ਼ਾਇਦ ਬਾਅਦ ਚ ਦਿਖਾ ਪਾਉਂਗਾ ਸਰ ਇੱਕ ਥੋੜਾ ਸਵਾਲ ਆਦਾ ਹਾਂਜੀ ਜੋੜਿਆ ਸੀ ਉਹਦੇ ਬਾਅਦ ਪਾਕ ਵੀ ਕਰਦਾ ਸੀਗਾ ਬਈ ਜੋਕ ਸਿਸਟਮ ਨਾਲ ਉਹਨਾਂ ਨੇ ਕੋਈ ਤਲਾਆ ਸੀਗਾ ਹਾਂਜੀ ਹਾਂਜੀ ਅਸੀਂ ਲੱਕੀ ਸੀ ਸਾਨੂੰ ਇਹਦੇ ਵੀ ਜੋਕ ਸਿਸਟਮ ਦੀ ਲੋੜ ਨਹੀਂ ਪਈ ਉਹ ਹੁੰਦਾ ਕੀ ਹੈ ਕਿ ਕਈ ਵਾਰੀ ਖੂਨ ਲਿਆਂਵਲੀ ਨਸਾਂ ਦਾ ਚਲਦੀਆਂ ਹਨ ਖੂਨ ਵਾਪਸ ਲਿਜਾਣ ਵਾਲੀਆਂ ਜਿਹਨੂੰ ਆਪਾਂ ਵੇਇਨਸ ਕਹਿੰਦੇ ਆ ਉਹ ਵਰਕ ਨਹੀਂ ਕਰਦੀਆਂ ਕਈ ਵਾਰੀ ਐਂਡ ਇਟ ਇਜ਼ ਕਾਮਨ ਉਹਨਾਂ ਨੂੰ ਖੂਨ ਗੰਦਾ ਇਕੱਠਾ ਨਾ ਹੋਵੇ ਅੰਦਰ ਉਹਦੇ ਵਾਸਤੇ ਜੋਂਕ ਲਾਈ ਜਾਂਦੀ ਹੈ ਪਰ ਇਹੀ ਚੀਜ਼ ਨੂੰ ਧਿਆਨ ਰੱਖਦੇ ਹੋਏ ਉਹਨਾਂ ਦਾ ਬਲੌਕ ਹੋਣਾ ਬਹੁਤ ਕਾਮਨ ਹੈ ਅਸੀਂ ਟੋਟਲ ਉਹ ਖੂਨ ਲਿਜਾਣ ਵਾਲੀਆਂ ਵੇਇਨਸ ਨੂੰ 6 ਵੇਇਨਸ ਰਿਪੇਅਰ ਕੀਤੀਆਂ ਸੀਗੀਆਂ ਜਸਟ ਹੀ ਉਹੀ ਕੰਪਲਿਕੀਸ਼ਨ ਨੂੰ ਅਵੋਇਡ ਕਰਨਾ ਸਰ ਇਹ ਵਰਕ ਹੋਤਾ ਹੀ ਕਰੇਗਾ ਖਤ ਜਿੱਦਾਂ ਪਹਿਲਾਂ ਨਹੀਂ ਸਰ ਜਿਵੇਂ ਮੈਂ ਪਹਿਲਾਂ ਕਿਹਾ ਵਿਦ ਫਿਜ਼ੀਓਥੈਰੇਪੀ ਇਟ ਇਜ਼ ਅ ਗੁੱਡ ਹੈਂਡ ਬਟ ਨੋਟ ਲਾਈਕ ਅ ਨਾਰਮਲ ਹੈਂਡ ਕਿੰਨਾ ਕਿਨੇ ਦਿਨ ਵਿੱਚ ਹੋ ਜਾਵੇਗੀ ਸਰ ਕਟੂ ਕਟ 6 ਮਹੀਨੇ ਤਾਂ ਲੱਗ ਜਾਂਦਾ ਸਰ ਕਿਨੇ ਪਰਸੈਂਟ ਵਰਕ ਕਰੂਗਾ ਸਰ 60 ਟੂ 80 ਪਰਸੈਂਟ ਡਿਪੈਂਡਿੰਗ ਓਨ ਪੇਸ਼ੈਂਟ ਦੀ ਆਪ ਦੀ ਰਿਕਵਰੀ ਐਂਡ ਕਹ ਲੋ ਕਿੰਨਾ ਕੋਈ ਫੋਲੋ ਕਰਦੇ ਹੈ ਇਸ ਚੀਜ਼ ਨੂੰ ਸਰ ਪਹਿਲਾਂ ਨਾਲ ਕੋਈ ਯੂਨਿਕ ਟੈਕਨੋਲੋਜੀ ਹੁਣ ਕੋ ਚੇਂਜ ਹੋ ਜੇ ਮੈਂ ਪਹਿਲਾਂ ਉਹ ਪਹਿਲਾਂ ਹੋਰ ਟਾਈਮ ਲੱਗਦਾ ਸੀ ਬਿਲਕੁਲ ਸਰ ਪਹਿਲਾਂ ਵਿੱਚ ਇੰਨੀਆਂ ਫਾਈਨ ਟੈਕਨੀਕਸ ਨਹੀਂ ਹੁੰਦੀਆਂ ਸੀਗੀਆਂ ਕਿ ਇਹਨੇ ਮਾਈਕਰੋ ਸਰਜਿਕਲ ਟੈਕਨੀਕਸ ਨਹੀਂ ਹੁੰਦੀਆਂ ਸੀ ਪੋਸਟ ਆਪਰੇਟਿਵ ਕੇਅਰ ਜਿਵੇਂ ਆਪਾਂ ਕਹਿੰਦੇ ਇਟ ਇਜ਼ ਨਾਟ ਜਸਟ ਕੀ ਆਪਰੇਸ਼ਨ ਦੇ ਟਾਈਮ ਕੀ ਕੀਤਾ ਆਪਰੇਸ਼ਨ ਤੋਂ ਬਾਅਦ ਪੇਸ਼ੈਂਟ ਦੀ ਬਹੁਤ ਬਲੀਡਿੰਗ ਹੁੰਦੀ ਹੈ ਉਹ ਸਾਰਾ ਕੇਅਰ ਜਿਹੜੀ ਹੁੰਦੀ ਹੈ ਆਈ ਸੀ ਯੂ ਕੇਅਰ ਪੇਸ਼ੈਂਟ ਦੇ ਨਾ ਤਾਂ ਆਪਾਂ ਜ਼ਿਆਦਾ ਬਲੱਡ ਦੇ ਕੇ ਖੂਨ ਘਾੜਾ ਕਰ ਸਕਦੇ ਆ ਨਾ ਹੀ ਬਹੁਤ ਬਲੱਡ ਦਿੱਗਨ ਦੇ ਸਕਦੇ ਆ ਤਾਂ ਇਹ ਸਾਰੀਆਂ ਟੈਕਨੀਕਸ ਜੋ ਹੈ ਇਹ ਕੋਈ ਆਇਨੀ ਕਹ ਸਕਦੇ ਆ ਆਪਰੇਸ਼ਨ ਹੀ ਇਕੱਲਾ ਹੈ ਉਸ ਤੋਂ ਬਾਅਦ ਦੀ ਕੇਅਰ 8 ਤੋਂ 10 ਦਿਨ ਦੀ ਜੋ ਕ੍ਰਿਟੀਕਲ ਟਾਈਮ ਹੈ ਉਹ ਸਾਰਾ ਹੀ ਬਹੁਤ ਇੰਪਰੂਵ ਹੋਇਆ ਹੈ ਬਿਟ ਟਾਈਮ ਮੈਡੀਸਿਨਸ ਬਹੁਤ ਇੰਪਰੂਵ ਹੋਇਆ ਜਿੰਨਾ ਬਲੱਡ ਸਪਲਾਈ ਵਾਦੀ ਹੈ ਇਹਦੇ ਨਾਲ ਫਿਰ ਬਿਟ ਟਾਈਮਸ ਆਉਣ ਵਾਲੇ ਸਮੇਂ 'ਚ ਅਸੀਂ ਹੋਪ ਕਰਦੇ ਹਾਂ ਕਿ ਸਕਸੈਸ ਰੇਟ ਹੋਰ ਵੱਧ ਸਕਦਾ ਸਰ ਮੈਡੀਸਿਨ ਬੰਦ ਆਫਟਰ 21 ਡੇਸ ਜਦੋਂ ਆਪ ਨੂੰ ਸ਼ੋਰ ਹੋ ਜਾਂਦਾ ਹੈ ਕਿ ਇਹ ਹੁਣ ਹੈਂਡ ਨੂੰ ਕੁਝ ਨਹੀਂ ਹੋ ਰਿਹਾ ਤਾਂ ਅਸੀਂ ਉਹਨੂੰ ਬੰਦ ਕਰ ਸਕਦੇ ਹਾਂ ਸਿਫਿਊਚਰ ਦੇ ਵਿੱਚ ਇਸੇ ਬਾਅਦ ਹਲ ਬੰਦਾ ਰੈਗੂਲਰ ਵਜ਼ਨ ਵਗੈਰਾ ਵਿੱਚ ਆ ਸਕਦਾ ਬਿਲਕੁਲ ਸਰ ਰੈਗੂਲਰ ਵਗੈਰਾ ਵਜ਼ਨ ਤਾਂ ਸਰ ਚੱਕ ਸਕਦੇ ਇੰਪੋਰਟੈਂਟ ਫਾਈਨ ਮੂਵਮੈਂਟਸ ਸ਼ਾਇਦ ਉਹ ਡਿਲੇਡ ਹੋ ਕੇ ਸ਼ਾਇਦ ਨਾ ਪਰ ਬਿਲਕੁਲ ਫਾਈਨ ਮੂਵਮੈਂਟਸ ਬਟ ਅਦਰਵਾਇਜ਼ ਗ੍ਰੋਸ ਮੂਵਮੈਂਟ ਵਜ਼ਨ ਵਗੈਰਾ ਤਾਂ ਆਰਾਮ ਨਾਲ ਚੱਕੇ ਜਾ ਸਕਦਾ ਪੇਸ਼ੈਂਟ ਦਾ ਘਰ ਕਿਦਾਂ ਕੰਟਰੋਲ ਕਰੀ ਗੱਡਾਰ ਹੁੰਦਾ ਇੱਕ ਵਾਰੀ ਨਾ ਜਿੱਦ ਤੇ ਵੀ ਮੇਰੀ ਬਾਹ ਦੁਆਰਾ ਜੁੜੀ ਹੈ ਜੀ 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 ਕੋਈ ਵੀ ਹਿੱਸਾ ਦੁਆਰਾ ਜੁੜਦਾ ਹੈ ਉਹਦੇ ਵਾਸਤੇ ਡਰ ਹੁੰਦਾ ਪੇਸ਼ੈਂਟ ਸਰ ਉਹਦੇ ਵਾਸਤੇ ਨਾ ਸਾਡੀ ਕੋਈ ਹਸਪੀਟਲ ਡੈਡੀਕੇਟਿਡ ਫਿਜ਼ੀਓਥੈਰੇਪੀ ਸੈਂਟਰ ਹੈ ਤਾਂ ਇਸੇ ਤਰ੍ਹਾਂ ਦੇ ਹੋਰ ਵੀ ਪੇਸ਼ੈਂਟ ਹੈ ਕਈ ਵਾਰੀ ਪੂਰਾ ਲੱਗ ਨਹੀਂ ਹੁੰਦਾ ਜਾਂ ਕਾਫੀ ਐਜੀ ਟਰਾਮਾ ਸਾਡੇ ਕੋਲ ਆਂਦੀ ਰਹਿੰਦੀ ਹੈ ਤਾਂ ਉਹਦੇ ਵਿੱਚ ਅਸੀਂ 메ਨ ਕਾਮਈ ਹੈ ਕਿ ਅਸੀਂ ਆਪਦੇ ਅੰਡਰ ਹੀ ਗਾਈਡੈਂਸ 'ਚ ਫਿਜ਼ੀਓਥੈਰੇਪੀ ਕਰਾਉਂਦੇ ਹਾਂ ਇੱਥੇ ਹੀ ਫਿਜ਼ੀਓਥੈਰੇਪਿਸਟ ਉਹ ਅਕੋਰਡਿੰਗ ਟੂ ਡਾਕਟਰ ਦੀ ਕੰਸਲਟੇਸ਼ਨ ਨਾਲ ਕੀਤੀ ਜਾਂਦੀ ਹੈ ਐਂਡ ਆਪ ਦੀ ਅੱਖਾਂ ਸਾਹਮਣੇ ਕੀਤਾ ਪੇਸ਼ੈਂਟ ਨੂੰ ਵੀ ਧੀਰੇ ਧੀਰੇ ਆਪਦੇ 'ਚ ਹੀ ਕੌਨਫੀਡੈਂਸ ਆਏ ਸਰ ਇਹ ਫੈਕਟਰ ਵੀ ਕੋਈ ਅੰਦਰ ਜੈ ਮਨ ਲੂ ਬਹੁਤ ਹੀ ਸੌਫਟ ਟੌਕ ਪਹਿਲਾਂ ਆਉਂਦਾ ਸੀ ਜੀ ਜੀ ਉਹਦੇ 'ਚ ਫੜ ਕੇ 50 ਸਾਲ ਤੋਂ ਬਾਅਦ ਆਉਂਦੇ ਜੀ ਫੈਕਟਰ ਕਾਉਂਟ ਸਰ ਬਹੁਤ ਸਾਰੇ ਇਹ ਜੋ ਨੋਚਿੰਗ ਬਹੁਤ ਇੰਪੋਰਟੈਂਟ ਫੈਕਟਰ ਹੈ ਜਿੰਨੀ ਯੰਗ ਏਜ ਹੁੰਦੀ ਹੈ ਉਨਾ ਹੀ ਜ਼ਿਆਦਾ ਰਿਚ ਆਉਟਕਮ ਬੈਟਰ ਰਹਿੰਦਾ ਹੈ ਔਰ ਬਾਕੀ ਇਹ ਡਿਜ਼ੀਜ਼ਸ ਹੋਣ ਜਿਵੇਂ ਡਾਇਬੀਟਿਸ ਹੈ ਬੀਪੀ ਹੈ 슈ਗਰ ਹੈ ਜਿੰਨਾ ਕਰਕੇ ਨਸਾਂ ਦੀ ਕੰਡੀਸ਼ਨ ਜੋ ਹੈ ਉਹ ਥੋੜੀ ਅੱਛੀ ਨਹੀਂ ਰਹਿੰਦੀ ਤਾਂ ਇਸ ਦੇ ਸਕਸੈਸ ਦੇ ਚਾਂਸ ਘੱਟ ਜਾਂਦੇ ਸਰ ਕੋਸਟ ਵੀ ਲੱਗਦੀ ਜਾਵੇ ਕਿੰਨੀ ਕੋਸ ਆ ਜਾਂਦੀ ਹੈ ਇਸ ਦੀ ਸਰ ਬੀ ਕੋਸਟ ਅਸੀਂ ਤਾਂ ਹਮੇਸ਼ਾ ਹੀ ਟਰਾਈ ਕਰਦੇ ਹਾਂ ਕਿ ਪੇਸ਼ੈਂਟ ਦਾ ਪਾਲਾ ਕੀਤਾ ਜਾਵੇ ਸਭ ਤੋਂ ਇੰਪੋਰਟੈਂਟਲੀ ਪਰ ਫਿਰ ਵੀ ਜੋ ਨਾਰਮਲ ਇਸ ਵਿੱਚ ਸਰਜਿਕਲ ਕੋਸਟ ਆਉਂਦੀ ਹੈ ਸਰਜਰੀ ਦੀ ਐਨੀਵੇਅਰ ਆਊਂਡ 60 ਟੂ 70000 ਜਿੰਨੀ ਆਉਂਦੀ ਹੈ ਇਹਨਾਂ ਬਾਕੀ ਜੋ ਮੈਡੀਸਿਨਸ ਵਗੈਰਾ ਹੋਏ ਬਟ ਨਾਰਮਲ 60 ਟੂ 70000 ਸਰ ਇੰਡੀਆ ਚ ਸਕਸੈਸ ਰੇਟ ਇਹਦਾ ਕਿੰਨਾ ਹੈ ਲੇਕਨ ਸਰ ਇਨ ਗੁੱਡ ਸੈਂਟਰਸ ਐਂਡ ਜੇ ਅੱਛੀ ਤਰ੍ਹਾਂ ਕੀਤਾ ਜਾਵੇ ਵਿਦ ਗੁੱਡ ਸਰਜਿਕਲ ਟੈਕਨੀਕਸ ਇਹਦਾ ਸਕਸੈਸ ਰੇਟ ਇਵਨ ਅਪ ਟੂ 80% ਹੈ ਜੋ وجہ ਨਾਰਥ ਵਿੱਚ ਇੰਨਾ ਡਿਵੈਲਪ ਨਹੀਂ ਹੋ ਪਾਰਿਆ ਇਹ ਹੀ ਸਾਡੀ ਇੱਕ ਵਿਜਨ ਹੈ ਕਿ ਅਸੀਂ ਹੌਲੀ-ਹੌਲੀ ਹੋਰ ਵੀ ਆਰਗਨਸ ਜੋੜੀਏ ਆंदी ਹੈ ਐਂਡ ਇਸ ਨੂੰ ਅਸੀਂ 80 ਤੋਂ ਵੀ ਵੱਧ ਲੈ ਕੇ ਜਾਈਏ ਵੈਰੀ ਫਾਈਨਡਿੰਗ ਫਿਰ ਕਿੰਨੀ ਕੇਜ ਤੱਕ ਜਿਹੜਾ ਇਹ ਖਰ ਜਾਂਦਾ ਜਿਵੇਂ ਆਪਾਂ ਰੇਡੀਕਲ ਜਦੋਂ ਕਹਿੰਦੇ ਤੁਸੀਂ ਦੱਸ ਸਕਦੇ ਜੰਗ ਜਦ ਜਲਦੀ ਪਹੁੰਚਾਉਂਗੇ ਕਿੰਨੀ ਕੇਜ ਤੱਕ ਹੁੰਦਾ ਸਰ ਇਹ ਕੋਈ ਫਿਕਸ ਕ੍ਰਾਈਟੇਰੀਆ ਆਪਾਂ ਨਹੀਂ ਕਹਿ ਸਕਦੇ ਜੇ ਆਪਾਂ ਨੂੰ ਲੱਗਦਾ ਹੈ ਕਿ ਉਹ ਜੋੜਨ ਵਾਲਾ ਹੈਗਾ ਆਪਾਂ ਨੂੰ ਲੱਗਦਾ ਹੈ ਕਿ ਉਹਦੇ ਵਿੱਚ ਜੋ ਮੇਨ ਨਸਾ ਹੈ ਉਹਨਾਂ ਦਾ ਡੈਮੇਜ ਨਹੀਂ ਹੋਇਆ then ਆਪਾਂ ਨੂੰ ਐਂਡ ਪੇਸ਼ੈਂਟ ਸਹੀ ਟਾਈਮ ਤੇ ਆਇਆ ਹੈ then ਅਟੈਂਪਟ ਤਾਂ ਡੈਫੀਨਿਟਲੀ ਕਰਨਾ ਚਾਹੀਦਾ ਹੈ ਇਸ ਜੀ ਜਿਹੜਾ ਡਾਕਟਰ ਇਹਦਾ ਪ੍ਰੋਫੈਸ਼ਨ ਕਰਦਾ ਐ ਐਕਸਪੀਰੀਅੰਸ ਕਿੰਨਾ ਕਾਊਂਟ ਕਰਦਾ ਸਰ ਟ੍ਰੇਨਿੰਗ ਕਾਊਂਟ ਕਰਤੀ ਐ ਸਰ ਇੰਪੋਰਟੈਂਟਲੀ ਐਕਸਪੀਰੀਅੰਸ ਟ੍ਰੇਨਿੰਗ ਵੀ ਬੁੱਕਸ ਵਿੱਚ ਸਭ ਕੁਝ ਲਿਖਿਆ ਕਿਵੇਂ ਜੁੜਦੇ ਐ ਬਟ ਜਿਨ੍ਹਾਂ ਨੂੰ ਰੀਅਲ ਟਾਈਮ ਐਕਸਪੀਰੀਅੰਸ ਐ ਇਹਨੂੰ ਜੋੜਨ ਦਾ ਜਿਨ੍ਹਾਂ ਨੂੰ ਪੋਸਟ ਆਪਰੇਟਿਵ ਇਸ ਚੀਜ਼ ਨੂੰ ਕਿਵੇਂ ਮੈਨੇਜ ਕੀਤਾ ਜਾਂਦਾ ਐ ਦੀ ਕੰਪਲਿਕੀਸ਼ਨ ਦਾ ਉਹ ਚੀਜ਼ ਜ਼ਿਆਦਾ ਬਹੁਤ ਜ਼ਿਆਦਾ ਇੰਪੋਰਟੈਂਟ ਮੈਡਮ ਇਸ ਦਾ ਪੇਸ਼ੈਂਟ ਜਿਹੜਾ ਤੁਹਾਡੇ ਕੋਲ ਕਿੰਨੀ ਦੇਰ ਤੱਕ ਕਿੰਨੀ ਜਲਦੀ ਪਹੁੰਚ ਸਕਦੇ ਜੇ ਦੇਰ ਹੋ ਜਾਂਦੀ ਐ ਉਸ ਕੇਸ ਦੇ ਵਿੱਚ ਤੇ ਕਿੰਨਾ ਕੁ ਨੁਕਸਾਨ ਹੋਦਾ ਸਰ ਵਿਦੀਨ 6 ਹਾਅਰਜ਼ ਪਹੁੰਚਣ ਦਾ ਬੈਸਟ ਹੈ ਪੇਸ਼ੈਂਟ ਵਾਸਤੇ ਪਰ ਜਿੰਨਾ ਪੇਸ਼ੀ ਨੂੰ ਡਿਲੇ ਕਰਦੇ ਰਹਿਨੇ ਆ ਉਹਨਾਂ ਹੀ ਉਹਦੇ ਸਕਸੈਸ ਹੋਣ ਦੇ ਚਾਂਸਸ ਘਟਦੇ ਜਾਂਦੇ ਆ ਉਹਦੇ ਵਿੱਚ ਫਿਰ ਅਸੀਂ ਆਪਰੇਸ਼ਨ ਦੇ ਟਾਈਮ ਇਹ ਚੀਜ਼ ਦੇਖਦੇ ਹਾਂ ਕਿ ਹੈਂਡ ਦੀ ਕੰਡੀਸ਼ਨ ਕੀ ਹੈ ਜਿਸ ਨੂੰ ਅਸੀਂ ਜੋੜਨ ਵਾਲੇ ਆ ਜੇ ਆਪਾਂ ਨੂੰ ਉਹਦੀ ਨਸਾਂ ਦੀ ਵੈਸਲਸ ਦੀ ਕੰਡੀਸ਼ਨ ਅੱਛੀ ਨਹੀਂ ਮਿਲਦੀ ਲੱਗਦਾ ਕਿ ਇਸ ਸਾੜ ਪੈ ਚੁੱਕੇ ਰੈਦਰ ਦੈਨ ਰਿਸਕਿੰਗ ਪੇਸ਼ੈਂਟਸ ਲਾਈਫ ਕਿਉਂਕਿ ਉਸ ਦਾ ਉਹ ਸਾੜ ਪੇ ਸਰੀਰ 'ਚ ਫੈਲ ਜੇ ਇਨਫੈਕਸ਼ਨ ਸੀਰਚ ਫੈਲ ਜੇ ਅਸੀਂ ਇਹ ਪ੍ਰੀਫਰ ਕਰਦੇ ਆ ਕਿ ਉਸ ਨੂੰ ਫਿਰ ਨਾ ਕੀਤਾ ਜਾਵੇ ਸਭ ਦੇਖਿਆ ਆ ਰਿਹਾ ਵੀ ਜੇ ਹੱਥ ਲੱਗ ਹੋ ਜਾਂਦਾ ਉਹ ਜੱਟ ਹੀ ਲੱਗ ਹੋ ਜਾਂਦੀ ਲੱਤਾਂ ਤੇ ਲੁਕ ਜਾਂਦੇ ਵੀ ਹੁਣ ਨਹੀਂ ਜੁੜਨੀ ਦੁਆਰਾ ਤੁਸੀਂ ਇੱਕ ਜੋੜ ਕਰਨ ਵਾਲੀ ਕੰਮ ਕੀਤਾ ਉਸ ਦੇ ਲੋਕਾਂ ਨੂੰ ਕੀ ਜਾਣਿਆ ਜਾ ਰਿਹਾ ਸਰ ਇਹੀ ਅਸੀਂ ਮਿਸਕਨਸੈਪਸ਼ਨ ਹੈ ਜੋ ਜਾਂ ਲੈਕ ਆਫ ਨੋਲੇਜ ਕਹ ਲਉ ਅਸੀਂ ਉਸ ਤੇ ਹੀ ਥੋੜਾ ਚਾਨਣਾ ਪਾਣਾ ਚਾਹੁੰਦੇ ਆ ਤਾਂ ਇਹਦੇ ਵਿੱਚ ਇਹ ਕਿ ਹੱਥ ਹੱਥ ਕਾਫੀ ਸਾਰੇ ਆਰਗਨਸ ਹੈ ਜਿਵੇਂ ਹੱਥ ਹੋ ਗਈ ਲੱਤਾਂ ਹੋ ਗਈਆਂ ਕੰਨ ਹੋ ਗਏ ਸਿਰਦੇ ਜਿਵੇਂ ਗੰਨੇ ਦੀ ਮਸ਼ੀਨ ਜਿਹਾ ਕੰਬਾਈਨ ਕਾਫੀ ਵਾਰੀ ਆ ਜਾਂਦੇ ਇਵਨ ਮੈਨਜ਼ ਦਾ ਲਿੰਗ ਵੀ ਹੈ ਇਹ ਸਭ ਚੀਜ਼ਾਂ ਜੋੜੀਆਂ ਜਾ ਸਕਦੀਆਂ ਵਿਦ ਨਾਊ ਟੈਕਨੀਕਸ ਅਵੇਲੇਬਲ ਹੈ ਸਾਡੇ ਕੋਲ ਐਕਸਪਰਟਾਈਜ਼ ਅਵੇਲੇਬਲ ਹੈ ਐਂਡ ਇਹ ਕੋਈ ਸਿੰਗਲ ਪਲਾਸਟਿਕ ਸਰਜਰੀ ਮਾਈਕਰੋ ਸਰਜਿਕਲ ਆਈ ਨਹੀਂ ਹੈਗਾ ਇਹਦੇ ਵਿੱਚ ਪੂਰੀ ਇੱਕ ਟੀਮ ਚਾਹੀਦੀ ਹੈ ਡੈਡੀਕੇਟਿਡ ਟੀਮ ਚਾਹੀਦੀ ਹੈ ਐਂਡ ਵੀ ਹੈਵ ਦਾ ਟੀਮ ਡਾਕਟਰ ਸੁਧਾਨਸ਼ੂ ਬਾਂਸਲ ਜੀ ਹੈ ਇਹਨਾਂ ਨੇ ਜੇ ਬੋਨ ਸਹੀ ਤਰ੍ਹਾਂ ਨਹੀਂ ਆਉਂਗੀ ਤਾਂ ਉਹ ਨਹੀਂ ਹੋ ਸਕਦਾ ਮੇਰੇ ਜਿਹੜੀ ਰਿਪੇਅਰ ਹੋ ਖਿਲਜੂਗੀ ਜੇ ਪੋਸਟ ਆਪਰੇਟਿਵਲੀ ਜੇ ਆਈਸੀਯੂ ਕੇਅਰ ਅੱਛੀ ਨਹੀਂ ਤਾਂ ਨਹੀਂ ਹੈ ਸਕਦੀ ਤਾਂ ਜਨਰਲ ਪਬਲਿਕ ਨੂੰ ਬੇਸਿਕ ਸਾਡਾ ਇਹੀ ਪਰਪਸ ਹੈ ਕਿ ਇਹਦਾ ਕਿ ਆਪਾਂ ਉਸ ਨੂੰ ਡੈਫੀਨਿਟਲੀ ਜੋੜ ਸਕਦੇ ਹਾਂ ਪਰ ਉਹਦੇ ਵਾਸਤੇ ਕਿਵੇਂ ਉਹ ਆਰਗਨ ਲਿਆਣਾ ਹੈ ਸਾਡੇ ਕੋਲ ਉਹਦੇ ਉੱਤੇ ਮੈਂ ਸਪੈਸ਼ਲ ਇਨਫੋਰਮੇਸ਼ਨ ਦੇਣਾ ਚਾਹੁੰਦਾ ਕਈ ਵਾਰੀ ਕਿ ਆ ਜਾਂਦਾ ਕਿ ਬਾਥਪਟ ਚ ਲੈ ਕੇ ਲੈ ਜੋ ਸ਼ਰਮਪਤ ਜੀ ਡਾਇਰੈਕਟ ਬਾਥ ਦੇ ਕੰਟੈਕਟ ਚ ਆਇਆ ਵੀ ਖਰਾਬ ਹੁੰਦਾ ਤਾਂ ਐਕਚੁਅਲ ਉਹਦੀ ਟੈਕਨੀਕ ਜੋ ਹੈ ਉਹ ਇਹੀ ਹੈ ਕਿ ਸਾਫ ਗਿੱਲੇ ਕੱਪੜੇ ਤੌਲੀਏ ਚ ਉਸੇ ਬੰਨੋ ਉਸ ਨੂੰ ਇੱਕ ਲਫਾਫੇ 'ਚ ਪਾਓ ਉਹ ਜਿਹੜਾ ਲਫਾਫਾ ਹੈ ਫਿਰ ਉਹ ਇੱਕ ਹੋਰ ਲਫਾਫੇ 'ਚ ਰੱਖਣਾ ਜਿਸ ਦੇ ਵਿੱਚ ਬਰਫ਼ ਵਾਲਾ ਪਾਣੀ ਹੈ ਤਾਂ ਕਿ ਉਹ ਚਾਰੇ ਪਾਸੇ ਉਹਨੂੰ ਠੰਡਕ ਮਿਲੇ ਨਾ ਕਿ ਇੱਕ ਬਰਫ਼ ਤੇ ਡਾਇਰੈਕਟ ਰੱਖ ਦੋ ਤਾਂ ਇਹ ਚੀਜ਼ ਇੰਪੋਰਟੈਂਟ ਤੇ ਜਲਦੀ ਤੋਂ ਜਲਦੀ ਸਰਜਰੀ ਹੁੰਦੀ ਹੈ ਜੀ ਕਿੰਨਾ ਪ੍ਰੋਸੈਸ ਚੱਲਦਾ ਹੈ ਸਰ ਇਹ ਸਰਜਰੀ ਜੋ ਸੀਗੀ ਲਗਭਗ 7 ਤੋਂ 8 ਘੰਟੇ ਚੱਲੀ ਸੀਗੀ ਡਿਪੈਂਡ ਕਰਦਾ ਸਰ ਕਿਸ ਲੈਵਲ ਤੇ ਹੈ ਉਹਦੀ ਕਿੰਨੀ ਕਿ ਜਟਿਲਤਾ ਹੈਗੀ ਹੈ ਕਿਵੇਂ ਕੱਟਿਆ ਗਿਆ ਪਰ ਐਵਰੀਜ ਟਾਈਮ 6 ਆਵਰਸ ਤੋਂ 12 ਆਵਰਸ ਤੱਕ ਚੱਲਦਾ ਸਰ ਆਪਰੇਸ਼ਨ ਦੇ ਟਾਈਮ ਤੇ ਸਰ ਇਹਨਾਂ ਨਹੀਂ ਹੁੰਦਾ ਕਿ ਆਪਾਂ ਉਹ ਤਾਂ ਬਲੱਡ ਜੋੜਦੇ ਹੈ ਆਪਰੇਸ਼ਨ ਤੋਂ ਬਾਅਦ ਕਈ ਵਾਰੀ ਹੋ ਜਾਂਦਾ ਤਾਂ ਇਹਨਾਂ ਨੂੰ 4 ਤੋਂ 5 ਯੂਨਿਟਸ ਆਫ ਬਲੱਡ ਸਾਨੂੰ ਲੱਗੇ ਸਰ ਕਿੰਨੇ ਟਾਈਮ ਚ ਆ ਗਏ ਸੀ ਤੁਹਾਡੇ ਕੋ ਤੇ ਕੀ ਸਕਸੈਸ ਰੇਟ ਹੈ ਇਹ ਵਿਦਨ 4 ਆਵਰ ਚ ਆ ਗਏ ਸੀਗੇ ਸਰ ਤਾਂ ਸਕਸੈਸ ਰੇਟ ਸਰ ਜੇ ਤੁਸੀਂ ਪੂਰੇ ਆਰਗਨ ਦਾ ਵੱਨੋ ਫੰਕਸ਼ਨੈਲਿਟੀ ਹੈ ਜੇ ਹੌਲੀ ਹੌਲੀ ਆਉ ਕਿ ਗਾ ਜੇ ਫਿਜ਼ੀਓਥੈਰੇਪੀ ਨਹੀਂ ਸਟਾਰਟ ਕਰ ਰਹੇ 100% ਸਕਸੈਸ ਰੇਟ ਹੈ ਕਈ ਵਾਰੀ ਹੁੰਦਾ ਪਾਰਸ਼ਲ ਸਕਸੈਸ ਹੁੰਦੀ ਹੈ ਫਿੰਗਰਸ ਕੁਝ ਟਿਪ ਚਲੇ ਜਾਂਦੇ ਹੈ ਜਾਂ ਕੁਝ ਅੰਗੂਠੇ ਦਾ ਚਲਾ ਜਾਂਦਾ ਹੈ ਤਾਂ ਇਹਦੇ ਵਿੱਚ 90% ਸਕਸੈਸਫੁਲ ਹੈ ਐਸਵਾਇਜ਼ organ ਪੂਰਾ ਪ੍ਰੀਜ਼ਰਵ ਕਰ ਲਏ ਵਿੱਚ ਤਾਂ operation ਲੱਗੇ ਕਿਹੜੀ ਵੱਡੀ ਪਰੇਸ਼ਾਨੀ ਆਏ ਸਰ ਸਭ ਤੋਂ ਵੱਡੀ ਪਰੇਸ਼ਾਨੀ ਸੀਗੀ ਇਹਨਾਂ ਦਾ ਉਹ ਇਨਫੈਕਸ਼ਨ ਦੇ ਚਾਂਸ ਜਦੋਂ ਇਹਨਾਂ ਦੇ ਪੂਰਾ ਜਿਵੇਂ ਤੁਸੀਂ ਪਿਕਚਰ ਵਿੱਚ ਦੇਖ ਸਕਦੇ ਹੋ ਕਿ ਆਟੇ ਨਾਲ ਪੂਰਾ ਉਹ ਲਿਬੜਿਆ ਹੋਇਆ ਆਇਆ ਸੀਗਾ ਤਾਂ ਉਸ ਨੂੰ ਕਲੀਅਰ ਕਰਨਾ ਉਹ ਸਭ ਤੋਂ ਵੱਡਾ ਚੈਲੰਜ ਸੀਗਾ ਕਿਉਂਕਿ ਜੇ ਉਹ ਚੀਜ਼ ਅੰਦਰ ਰਹਿ ਜੇ ਤਾਂ ਬਾਅਦ ਚੋਂ ਇਨਫੈਕਸ਼ਨ ਹੀ ਹੱਥ ਨੂੰ ਖਾ ਜਾਂਦੀ ਹਾਂਜੀ ਹਾਂਜੀ ਇਹ ਸ਼ਾਇਦ ਹਿੰਦੀ ਬੋਲ क्या, क्या नाम है जी आपका हाँ जी पंजाबी हिंदी नहीं पंजाबी क्या दे दे? नाम मशीन ब्लेंडर मशीन था ब्लेड पीस का जो पाउडर बनते है ना उसमें बन रहा था और उसमें बीस किलो का बैग था उसमें बोरी का और डाल रहे थे और पिन्नी था उसी में पकड़ लिया ਇਹਾਂ ਪੇ ਕਿਵੇਂ ਪਤਾ ਲੱਗਾ ਕਿ ਇੱਥੇ ਆਣਾ ਹੈ ਆਹਾ ਹਾਦ ਹੋ ਜਾਏਗਾ ਬਸ ਚੀਰ ਤੋਂ ਕੰਪਨੀ ਆ ਲੈਣ ਬਸ ਠੀਕ ਹੈ ਠੀਕ ਹੈ ਥੈਂਕ ਯੂ ਬਸ ਆ ਮੇਰਾ ਨਾਮ ਡਾਕਟਰ ਸੰਚੂ ਹੈ ਮੈਂ ਹੱਡੀਆਂ ਦਾ ਡਾਕਟਰ ਹੈ ਪਾਣੀ ਦਰਸਨ ਕਿਤਾ ਜੀ ਕਹਿੰਦੇ ਤੁਸੀਂ ਹੱਥ ਦੇ ਰਹੇ ਹੋ ਹੈ ਤੁਹਾਡੇ ਕੋਲ ਕਿੰਨਾ ਕਿਤਾ ਜੀ ਇਹਦੇ ਵਿੱਚ ਮਤਲਬ ਮੈਂ ਤਾਂ ਇਹ ਕਹਿਣਾ ਚਾਹਾਂਗਾ ਇਹਦੇ ਵਿੱਚ ਜਿਵੇਂ ਡਾਕਟਰ ਨੇ ਜਾਰੀ ਚੀਜ਼ ਬਹੁਤ ਚੰਗੀ ਤਰ੍ਹਾਂ ਸਮਝਾਈ ਹੈ ਇਹਦੇ ਵਿੱਚ ਟਾਈਮ ਬਹੁਤ ਮੈਟਰ ਕਰਦਾ ਹੈ ਕਿਸ ਤਰੀਕੇ ਨਾਲ ਉਹ ਪੀਚਰਸ ਕਿਵੇਂ ਉਹਨੂੰ ਹੈਂਡਲ ਕੀਤਾ ਉਹ ਬਹੁਤ ਮੈਟਰ ਕਰਦਾ ਹੈ ਫਿਰ ਟੀਮ ਬਹੁਤ ਮੈਟਰ ਕਰਦੀ ਹੈ ਪਿੱਛੇ ਡੀਸੀ ਜੀ ਮੇ ਸਾਡੇ ਕੋਲ ਪਹਿਲਾ ਮੈਸੇਜ ਆ ਜਾਂਦਾ ਸੀ ਪੂਰੀ ਟੀਮ ਪਹਿਲੇ ਪ੍ਰੀਪੇਅਰ ਕਰ ਲੈਂਦੇ ਆ ਬਾਹਰ ਤੋਂ ਲੈ ਕੇ ਅੰਦਰ ਤੱਕ ਸਾਡੀ ਸਾਰੀ ਪ੍ਰੈਪਰੇਸ਼ਨ ਹੁੰਦੀ ਹੈ ਕਿਵੇਂ ਟਰਾਂਸਪੋਰਟ ਕਰਨਾ ਹੈ ਕਿਵੇਂ ਅੰਦਰ ਤਿਆਰੀ ਅੱਲੇ ਸ਼ੁਰੂ ਕਰ ਲੈਣੇ ਸਾਡੇ ਐਨੈਸਥੈਟੀਸਟ ਸਾਡੇ ਇੰਟੈਂਸਿਵਿਸਟ ਆ ਕੇ ਟੋਟੋ ਕ੍ਰਿਸ਼ਣ ਜੈਨ ਇਹ ਵੀ ਆਪਣੀ ਸਾਰੀ ਮਸ਼ੀਨਾਂ ਸਾਰਾ ਕੁਝ ਮਤਲਬ ਵੀ ਪ੍ਰੀਪੇਅਰ एवरीथिंग ਪਹਿਲਾਂ ਹੀ ਪ੍ਰੀ ਹੈ ਉਹਦੇ ਨਾਲ ਇਹ ਕਿ ਵੀ ਫਿਰ ਡਾਕਟਰ ਸਾਹਿਬ ਆਪਣੀ ਇੰਡਿਸੈਕਸ਼ਨ ਕਰ ਲੈਂਦੇ ਨੇ ਫਿਰ ਸਾਡਾ ਆਰਥੋ ਦਾ ਪਾਰਟ ਆ ਜਾਂਦਾ ਵੀ ਅਸੀਂ ਉਹਨੂੰ ਕਿਵੇਂ ਫਿਕਸ ਕਰਨਾ ਹੈ ਜਦੋਂ ਫਿਕਸ ਕਰਨਾ ਹੁੰਦਾ ਅਸੀਂ ਜ਼ਿਆਦਾ ਉਹਨੂੰ ਝੜਕ ਜਲਦੀ ਨੂੰ ਜਲਦੀ ਟਾਈਮ ਬਚਾਣ ਲਈ ਫਿਕਸ ਕਰਨਾ ਹੁੰਦਾ ਮਿਨਿਮਮ ਫਿਕਸੇਸ਼ਨ ਜਿਵੇਂ ਇਹਦੇ ਵਿੱਚ ਅਸੀਂ ਸਿਰਫ 12 ਨਾਲ ਫਿਕਸ ਕੀਤਾ ਵਰਨਾ ਜੇ ਸਾਡੇ ਕੋਲ ਟਾਈਮ ਜ਼ਿਆਦਾ ਹੋਵੇ ਪੇਸ਼ੈਂਟ ਘਟੇ ਚ ਆ ਜੇ ਅਸੀਂ ਫਲੈਕਟਾ ਵੀ ਪਾ ਸਕਦੇ ਹਾਂ ਉਹਦੇ ਨਾਲ ਇਹ ਕਿ ਬਾਅਦ ਦੁਆਰਾ ਖੋਲਣ ਦੀ ਲੋੜ ਨਹੀਂ ਆਏਗੀ ਤਾਂ ਉਹ ਟੀਮ ਵਰਕ ਹੈ ਮੇਨਲੀ ਐਂਡ ਪਲੈਨਿੰਗ ਹੈ ਡਿਸਕਸ਼ਨ ਹੈ ਆਪਸ ਵਿੱਚ ਕੋਆਰਡੀਨੇਸ਼ਨ ਹੈ ਕਿ ਹਰ ਬੰਦੇ ਇੱਕ ਉਸੇ ਗੱਲ ਸੁਣ ਰਿਹਾ ਹੈ ਬਿਲਕੁਲ ਕਿ ਟਾਈਮ ਨੂੰ ਵੈਲਿਊ ਦੇ ਕੇ ਕੰਮ ਕਰ ਰਿਹਾ ਸਰ ਕਿੰਨੇ ਡਾਕਟਰ ਹੁੰਦੇ ਮੇਰੇ ਦਾ ਇੱਕ ਹੱਡੀ ਜੋੜਤੀ ਇੱਕ ਉਹਨਾਂ ਨੇ ਮੇਨਲੀ ਤਾਂ ਤਿੰਨ ਡਾਕਟਰ ਦੀ ਹੈ ਇੰਟੈਂਸਿਵਿਸਟ ਹੋ ਗਏ ਜਿਹੜੇ ਸਾਡੇ ਫਿਰ ਮੇਨ ਡਾਕਟਰ ਸਬ ਡਾਕਟਰ ਪਲਾਸਟਿਕ ਸਰਜਨ ਹੋਗੇ ਜਿਹਨਾਂ ਨੂੰ ਮੈਨੇਜ ਕਰਨਾ ਹੈ ਆਰਥੋਪੀਡੀਸ਼ਨ ਹੋ ਗਿਆ ਜਿਹੜਾ ਉਹਨੂੰ ਫਿਕਸ ਕਰਦਾ ਹੈ ਸਟੇਬਿਲਟੀ ਦਿੰਦਾ ਹੈ ਤਾਂ ਕਿ ਜੇ ਡਾਕਟਰ ਸਬ ਫਿਕਸ ਵੀ ਕਰ ਦਿੰਦੇ ਨੇ ਜੋ ਹੱਥ ਸਟੇਬਲ ਨਹੀਂ ਹੈਗਾ ਉਹ ਹਿੱਲੀ ਜਾਊਗਾ ਫਿਰ ਬਲੱਡ ਸਪਲਾਈ ਖਰਾਬ ਹੋਏਗੀ ਸਰ ਜੇ ਹੱਟ ਟੁੱਟਦਾ ਹੈ ਨਾ ਕਦੇ-ਕਦੇ ਹੱਡੀ ਚੱਕਨਾ ਜੂਰ ਹੋ ਜਾਂਦੀ ਹੈ ਮਤਲਬ ਆ ਝੂਟ ਜੂ ਹੈ ਨੀ ਫਿਰ ਉਹ ਅੱਡੀ ਜੁੜ ਜਾਂਦੀ ਹੈ ਨਹੀਂ ਜੇ ਉਹ ਜੋੜ ਖਤਮ ਹੋ ਗਿਆ ਫਿਰ ਤਾਂ ਅਸੀਂ ਜੋੜ ਹੀ ਪੱਕਾ ਹੀ ਛੋੜ ਦਿੰਨੇ ਆ ਬਾਅਦ ਆਪਾਂ ਤਾਂ ਇੱਕ ਵਾਰ ਸਟੇਬਲਾਈਜ਼ ਕਰਨਾ ਹੁੰਦਾ ਹੈ ਜੇ ਜੋੜ ਬਚਿਆ ਹੋਇਆ ਹੈ ਉਹਨੂੰ ਸ਼ਾਰਟ ਕਰਕੇ ਫਿਕਸ ਕਰ ਲ

ਸਰਕੀ ਚੈਲੰਜ ਸੀ ਤੁਹਾਨੂੰ ਲੋਗ ਅੱਜ ਦੇ ਪੇਸ਼ੈਂਟ ਆਇਆ ਲੀਕੀ ਜਿਆਦਾ ਜੀ ਗੱਲ ਤੇ ਬੋਲੇ ਚੈਲੰਜ ਹੈ ਜੀ ਸਾਰਾ ਕੁਝ ਅਰੇਂਜ ਕਰਨਾ ਜਿੱਦਾਂ ਫਾਸਟ ਐਂਡ ਟਾਈਮਲੀ ਬੈਸਟ ਅਪਾਂ ਵਰਕ ਕਰ ਸਕੀਏ ਸਾਰੀ ਕਿੱਜ ਨੂੰ ਪ੍ਰੋਪਰਲੀ ਵੇਨਾ ਚੈਨਲ ਕਰਨਾ ਪੇਸ਼ੈਂਟ ਦੀ ਕੰਡੀਸ਼ਨ ਦੇਖਣਾ ਕੀ ਕੰਡੀਸ਼ਨ ਇਸ ਟਾਈਮ ਕੀ ਹੈ ਸਾਨੂੰ ਕਿੰਨੀ ਕਿੰਨੀ ਚੀਜ਼ਾਂ ਦੀ ਜ਼ਰੂਰਤ ਹੈ ਕਿੰਨਾ ਬਲੱਡ ਚਾਹੀਦਾ ਹੈ ਪੋਸਟ ਆਫ ਕੇਅਰ ਦੇਣਾ ਬਾਅਦ